ਹੁੰਦਾ ਹੁੰਦਾ ਅੱਗੇ ਚਲਿਆ ਗਿਆ। ਅੱਗੇ ਇੱਕ ਨਦੀ ਕੇ ਕਿਨਾਰੇ ਲੜਕਾ ਖੜਿਆ ਥਾ। ਜਦ ਉਸ ਲੜਕੇ ਨੇ
ਲੈ ਜਾ ਬਾਹਰ।
ਰਾਜੇ ਸ਼ਾਂਤਨੂ ਨੂੰ ਆਂਦੇ ਨੂੰ ਦੇਖਿਆ ਤਾਂ ਨਦੀ ਕੇ ਵਿੱਚ ਇੱਕ ਜ਼ੋਰ ਦਾ ਬਾਣ ਮਾਰਿਆ। ਜਿਸ ਵੇਲੇ ਬਾਣ ਮਾਰ ਦਿਆ, ਅੱਧਾ ਪਾਣੀ ਉਧਰ ਅੱਧਾ ਉਧਰ,
ਬੰਦ ਕਰ ਜਾਨ ਬਾਈ।
ਵਿੱਚ ਨੂੰ ਲੰਘਣੇ ਨੂੰ ਰਾਜੇ ਸ਼ਾਂਤਨੂ ਨੂੰ ਰਸਤਾ ਦੇ ਦਿਆ। ਰਾਜਾ ਸ਼ਾਂਤਨੂ ਤਾਂ ਨਦੀ ਪਾਰ ਕਰ ਗਿਆ। ਹੁਣ ਜਦ ਅੱਗੇ ਗਿਆ, ਅੱਗੇ ਗੰਗਾ ਬੈਠੀ ਹੈ।
ਲੈ ਆ ਜਾ।
ਜਦ ਅੱਗੇ ਗੰਗਾ ਬੈਠੀ ਹੈ, ਸੋਲਾਂ ਸ਼ਿੰਗਾਰ ਲਾਏ ਹੋਏ ਹੈ। ਰਾਜੇ ਸ਼ਾਂਤਨੂ ਨੇ ਗੰਗਾ ਨੂੰ ਦੇਖਿਆ, ਉੱਥੇ ਐਂ ਦੱਸਿਆ,
ਜਾਣ ਲੱਗਿਆ ਸਾਡੀ ਭੈਣ ਦੇ ਪਤਾ ਪਤਾ
ਸੱਚ ਕੇ ਬਾਚਨ ਸੁਣਾਵੇ, ਪੂਜਾ ਤੇ ਪਕੜ ਲਈ ਰਾਜਾ ਰੋ ਰੋ ਕੀਰਨੇ ਪਾਵੇ। ਪੂਜਾ ਤੇ ਪਕੜ ਲਈ ਰਾਜਾ ਰੋ ਰੋ ਕੀਰਨੇ ਪਾਵੇ। ਭਾਈ ਸਾਹਿਬ ਮਾਰੇ ਖਾੜੇ ਸੁਣ ਲਿਓ ਜੀ। ਹਾਂਜੀ, ਤੇਰਾਂ ਤਰੀਕ ਨੂੰ ਜਿਹੜੀ ਇਹੀ ਤੇਰਾਂ ਤਰੀਕ ਹੈ, ਟੋਹਾਣੇ ਕੇ ਲਾਗੇ ਮਾਰੇ ਲਾਗ ਬੜੀ ਗਰਾਉਂ ਹੈ, ਬੜੀ ਐਰੋ ਸਿਟੀ ਕੇ ਲਾਗ ਬੜੀ ਖਾੜਾ ਲੱਗੂਗਾ ਜੀ, ਬੜੀ। ਫਿਰ ਚੌਦਾਂ ਤਰੀਕ ਉਸ ਤੇ ਅਗਲੇ ਦਿਨ ਜਿਹੜੀ ਚੌਦਾਂ ਆ ਰਹੀ ਹੈ, ਚੌਦਾਂ ਨੂੰ ਥਾਰੇ ਲਾਗੇ ਸੰਗਤ ਪਰ ਹੈ, ਸੰਗਤ ਪਰ ਖਾੜਾ ਲੱਗੂਗਾ ਜੀ। ਠੀਕ ਹੈ ਜੀ। ਹਾਂਜੀ ਬਾਈ। ਬਾਈ ਬੈਠਾ ਹਮਾਰਾ ਮਲਕੀਤ ਸੰਗਤ ਪਰ ਵਾਲਾ।
ਹੁਣ ਗੰਗਾ ਕੇ ਸੋਲਾਂ ਸ਼ਿੰਗਾਰ ਲਾਏ ਵੇ ਹੈ। ਰਾਜਾ ਸ਼ਾਂਤਨੂ ਉਸਨੂੰ ਦੇਖ ਕੇ ਮੋਹਿਤ ਹੋ ਗਿਆ, ਜਾ ਕੇ ਬਾਂਹ ਤੇ ਫੜ ਲਈ। ਜਿਹੜਾ ਉਹ ਲੜਕਾ ਤਾ ਉਹੀ ਅੱਠਵਾਂ ਲੜਕਾ ਤਾ, ਅੱਠਵਾਂ ਲੜਕਾ ਤਾ ਜਿਹੜੇ ਕਾ ਨਾਂ ਭੀਸ਼ਮ ਪਿਤਾਮਾ ਹੋਇਆ। ਉਹ ਭੀਸ਼ਮ ਪਿਤਾਮਾ ਅੱਠਵਾਂ ਲੜਕਾ ਤਾ ਗੰਗਾ ਪੁੱਤ। ਸੱਤ ਭਾਈ ਮਾਰ ਦੇ ਤੇ ਅੱਠਵਾਂ ਇੱਕ ਭੀਸ਼ਮ ਹੀ ਬਚਿਆ ਤਾ। ਹਾਂਜੀ, ਹੁਣ ਰਾਜੇ ਸ਼ਾਂਤਨੂ ਨੇ ਜਾ ਕੇ ਗੰਗਾ ਨੂੰ ਬਾਂਹ ਤੇ ਫੜ ਲਿਆ। ਗੰਗਾ ਤੂੰ ਕਿੱਥੇ ਰਹਿਣ ਲੱਗੀ? ਮੈਂ ਤੇਰੇ ਬਿਨਾਂ ਨਹੀਂ ਬਚ ਸਕਦਾ, ਤੂੰ ਮੇਰੀ ਗੱਲ ਚੱਲ। ਜਾਂ ਇਤਨੀ ਗੱਲ ਰਾਜੇ ਸ਼ਾਂਤਨੂ ਨੇ ਕਹੀ ਹੈ ਤਾਂ ਗੰਗਾ ਕਹਿਣ ਲੱਗੀ, ਮਹਾਰਾਜ ਮੇਰੀ ਬਾਂਹ ਛੱਡ, ਇਹ ਕੰਮ ਰੋਜ਼ ਰੋਜ਼ ਨਹੀਂ ਹੁੰਦੇ ਹੈ, ਇਹ ਕੰਮ ਰੋਜ਼ ਰੋਜ਼ ਨਹੀਂ ਹੁੰਦੇ, ਮੇਰੀ ਬਾਂਹ ਛੱਡ। ਹੁਣ ਜਿਹੜਾ ਆਪਣਾ ਸੰਜੋਗ ਦਾ ਉਹ ਇੰਨਾ ਕੇ ਤਾਂ ਮਹਾਰਾਜਾ ਆਪਣਾ ਇੰਨਾ ਕੇ ਸੰਜੋਗ ਤਾਂ ਇੰਨਾ ਚਿਰ ਆਪਾਂ ਨੇ ਇਕੱਠਿਆਂ ਨਾਲ ਰਹਿਣਾ ਤਾਂ।
ਵੀਰ ਪਿੰਡ ਵਿੱਚ ਆ ਖੇੜੇ ਪਰ।
ਹਾਂ,
ਹਾਂ ਹਾਂ, ਖੇੜਾ ਖੇੜਾ।
ਹੁਣ ਗੰਗਾ ਛਡਾ ਰਹੀ ਹੈ ਪੂਜਾ, ਰਾਜਾ ਛੱਡਦਾ ਨਹੀਂ ਹੈ। ਗੰਗਾ ਕਹਿਣ ਲੱਗੀ, ਮਹਾਰਾਜ ਮੈਂ ਤੈਨੂੰ ਇੱਕ ਗੱਲ ਹੋਰ ਦੱਸਾਂ। ਮਹਾਰਾਜ ਆਪਾਂ ਨੂੰ ਤਾਂ ਸ਼ਰਾਪ ਮਿਲਿਆ ਬਤਾ, ਆਪਾਂ ਸੁਰਗ ਕੇ ਵਿੱਚ ਰਹੇ ਕਰਾਂ ਤੇ ਤੇਰਾ ਨਾਮ ਸੁਰਗ ਕੇ ਵਿੱਚ ਮਹਾਭਿੱਖ ਦਾ, ਮੇਰਾ ਨਾਮ ਕੁਟਲ ਗਾਮਨੀ ਦਾ। ਮਹਾਰਾਜ ਆਪਾਂ ਸੁਰਗ ਕੇ ਵਿੱਚ ਰਹੇ ਤੇ ਆਪਾਂ ਨੂੰ ਤਾਂ ਵਿਸ਼ਨੂੰ ਨੇ ਸ਼ਰਾਪ ਦਿਆ ਬਤਾ, ਆਪਾਂ ਸ਼ਰਾਪ ਭੋਗਣੇ ਵਾਸਤੇ ਆਏ। ਰਾਜਾ ਸ਼ਾਂਤਨੂ ਕਹਾ ਸ਼ਰਾਪ? ਹਾਂ ਮਹਾਰਾਜ ਕਹਾ ਆਪਾਂ ਨੂੰ ਸ਼ਰਾਪ ਕਾ। ਕਹਾ ਫਿਰ ਮੈਨੂੰ ਸਵਾਰ ਕੇ ਦੱਸ ਕਿਆ ਬਾਤ ਸੀ। ਜਾਂ ਇਤਨੀ ਗੱਲ ਕਹੀ ਹੈ। ਹੁਣ ਗੰਗਾ ਰਾਜੇ ਸ਼ਾਂਤਨੂ ਨੂੰ ਮੋੜ ਕੇ ਇੱਕ ਬੈਂਤ ਮਾ ਐ ਦੱਸ ਦੂਜੀ ਜਗ੍ਹਾ ਓ ਰਾਜੇ ਸ਼ਾਂਤਨੂ ਨੂੰ ਗੰਗਾ ਬਿਆਨ ਕਰਦੀ,
ਰਾਜੇ ਸਾਧ ਨੂੰ ਨੂੰ ਗੰਗਾ ਬਿਆਨ ਕਰਦੀ,
ਤੈਨੂੰ ਦੱਸ ਦਿਆਂ ਮਿਸਲਾਂ ਪੁਰਾਣੀਆਂ।
ਉਹ ਤੈਨੂੰ ਦੱਸ ਰਿਆ।
ਹਾਂ, ਆਪਾਂ ਦੋਹੇ ਜੋ ਸੁਰਗ ਕੇ ਵਿੱਚ ਰਹਿੰਦੇ,
ਆਪਾਂ ਦੋਏ ਜੋ ਸੁਰਗ ਕੇ ਵਿੱਚ ਰਹਿੰਦੇ,
ਧੰਨ ਧੰਨ ਕੀ ਸੁਣੈ ਤੇ ਬਾਣੀਆਂ।
ਉਹ ਧੰਨ ਧੰਨ ਕੀ।
ਉਹ ਵਿਸ਼ਨੂੰ ਬੈਠਿਆ ਉੱਥੇ ਕਚਹਿਰੀ ਲਾਈ,
ਵਿਸ਼ਨੂੰ ਬੈਠਿਆ ਕਚਹਿਰੀ ਲਾਈ,
ਤੂੰ ਵੀ ਸੁਣੈ ਤਾਂ ਰਾਮ ਕਹਾਣੀਆਂ ਨੂੰ।
ਤੂੰ ਵੀ ਸੁਣਦਾ।
ਉਹ ਨਾ ਧੋ ਕੇ ਮੈਂ ਵੀ ਤਿਆਰ ਹੋ ਗਈ,
ਨਾ ਧੋ ਕੇ ਮੈਂ ਵੀ ਤਿਆਰ ਹੋ ਗਈ,
ਆਈ ਸਿੰਜ ਕੇ ਬਰਮੇ ਮਾਂ ਪਾਣੀਆਂ
ਨੂੰ। ਆਈ ਸਿੰਜ ਕਾ।
ਉਹ ਮੈਂ ਤਾਂ ਲਾਏ ਤੇ ਆ ਸ਼ਾਨਦਾਰ ਪੂਰੇ,
ਮੈਂ ਤਾਂ ਲਾਏ ਤੇ ਹਾਰ ਸ਼ਿੰਗਾਰ ਪੂਰੇ,
ਬਦਲ ਆਈ ਪੋਸ਼ਾਕਾਂ ਪੁਰਾਣੀਆਂ।
ਉਹ ਬਦਲ ਆਈ ਬਈ।
ਆ ਜਾਓ ਜੀ, ਆ ਜਾਓ।
ਉਹ ਕੌਣ ਦੇ।